ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਅੱਜ ਮੈਂ ਆਪ ਜੀ ਨੂੰ ਬਹੁਤ ਹੀ ਪਿਆਰਾ, ਮਨ ਨੂੰ ਛੂਹਣ ਵਾਲਾ ਸੁਹਾਗ ਸੁਣਾਵਾਂਗੀ। ਉਮੀਦ ਕਰਦੀ ਹਾਂ ਕਿ ਆਪ ਸਭ ਜੀ ਨੂੰ ਇਹ ਸੁਹਾਗ ਬਹੁਤ ਪਸੰਦ ਆਵੇਗਾ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਬੀਬੀ ਦਾ ਬਾਬਲ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਬਾਹਰ ਤਾਂ ਬੀਬੀ ਦਾ ਬਾਪ ਰੋਵੇ, ਅੰਦਰ ਰੋਵੇ ਮਹਾਰਾਣੀ। ਬਾਹਰ ਤਾਂ ਬੀਬੀ ਦਾ ਬਾਪ ਰੋਵੇ, ਅੰਦਰ ਰੋਵੇ ਮਹਾਰਾਣੀ। ਤੁਸੀਂ ਕਿਉਂ ਰੋਂਦੇ ਮਾਪਿਓ, ਜੱਗ ਹੁੰਦੜੀ ਆਈ। ਬੀਬੀ ਦਾ ਵੀਰਾ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਬੀਬੀ ਦਾ ਵੀਰਾ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਬਾਹਰ ਤਾਂ ਬੀਬੀ ਦਾ ਵੀਰਾ ਰੋਵੇ, ਅੰਦਰ ਹੱਸੇ ਭਰਜਾਈ। ਤੁਸੀਂ ਕਿਉਂ ਰੋਂਦੇ ਵੀਰਿਓ, ਜੱਗ ਹੁੰਦੜੀ ਆਈ। ਤੁਸੀਂ ਕਿਉਂ ਰੋਂਦੇ ਵੀਰਿਓ, ਜੱਗ ਹੁੰਦੜੀ ਆਈ। ਉਦੋਂ ਤਾਂ ਰੋਵੇਂਗੀ ਭਾਬੀਏ, ਜਦੋਂ ਤੋਰੇਂਗੀ ਜਾਈ। ਉਦੋਂ ਤਾਂ ਰੋਵੇਂਗੀ ਭਾਬੀਏ, ਜਦੋਂ ਤੋਰੇਂਗੀ ਜਾਈ। ਬੀਬੀ ਦਾ ਚਾਚਾ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਬਾਹਰ ਤਾਂ ਬੀਬੀ ਦਾ ਚਾਚਾ ਰੋਵੇ, ਅੰਦਰ ਚਾਚੇ ਦੀ ਜਾਈ।
ਤੁਸੀਂ ਕਿਉਂ ਰੋਂਦੇ ਚਾਚਿਓ, ਜੱਗ ਹੁੰਦੜੀ ਆਈ। ਮਾਤਾ ਮੇਰੀ ਨੂੰ ਰੋਂਦੀ ਨੂੰ ਚਾਚੀ ਚੁੱਪ ਕਰਾਈ। ਇੱਕ ਦਿਨ ਤੁਸੀਂ ਵੀ ਕਰਨੀ ਆ ਆਪਣੀ ਧੀ ਪਰਾਈ। ਇੱਕ ਦਿਨ ਤੁਸਾਂ ਵੀ ਕਰਨੀ ਆ ਆਪਣੀ ਧੀ ਪਰਾਈ। ਬੀਬੀ ਦਾ ਮਾਮਾ ਇਉਂ ਰੋਵੇ ਜਿਉਂ ਘਟ ਸਾਵਣ ਦੀ ਛਾਈ। ਬੀਬੀ ਦਾ ਮਾਮਾ ਇਉਂ ਰੋਵੇ ਜਿਉਂ ਘਟ ਸਾਵਣ ਦੀ ਆਈ। ਤੁਸੀਂ ਕਿਉਂ ਰੋਂਦੇ ਮਾਮਿਓ, ਜੱਗ ਹੁੰਦੜੀ ਆਈ। ਬਾਹਰ ਤਾਂ ਬੀਬੀ ਦੀ ਨਾਨੀ ਰੋਵੇ, ਅੰਦਰ ਨਾਨੀ ਦੀ ਜਾਈ। ਬਾਹਰ ਤਾਂ ਬੀਬੀ ਦੀ ਨਾਨੀ ਰੋਵੇ, ਅੰਦਰ ਨਾਨੀ ਦੀ ਜਾਈ। ਹੁਣ ਕਿਉਂ ਰੋਵੇ ਨਾਨੀਏ, ਤੁਸਾਂ ਰੀਤ ਚਲਾਈ। ਹੁਣ ਕਿਉਂ ਰੋਵੇ ਨਾਨੀਏ, ਤੁਸਾਂ ਰੀਤ ਚਲਾਈ, ਤੁਸਾਂ ਰੀਤ ਚਲਾਈ।